ਅਰਧ ਉਰਧ ਬਹੁ-ਅਰਥੀ ਸ਼ਬਦਾਂ ਬਾਰੇ ਖਾਸ ਜਾਣਕਾਰੀ। gurbani ਅੰਦਰ ਦਰਜ ਬਹੁਮੁੱਲੇ ਲਫ਼ਜ਼ਾਂ ਦੇ ਵਿੱਚੋਂ ਅੱਜ ਇਹਨਾਂ ਦੋ ਲਫ਼ਜ਼ਾਂ ਦੇ ਅਰਥ ਜਾਣਦੇ ਹਾਂ, ਜੋ ਕਿ gurbani ਵਿੱਚ ਇਕੱਲੇ-ਇਕੱਲੇ ਵੀ ਵਰਤੇ ਗਏ ਨੇ ਤੇ ਇਕੱਠੇ ਵੀ। ਅਰਧ ਲਫ਼ਜ਼ ਦਾ ਇੱਕ ਅਰਥ ਹੈ ਅੱਧਾ। ਅਰਧ ਸਰੀਰ ਕਟਾਈਐ ਸਿਰ ਕਰ ਵਤ ਧਰਾਈ। ਤੇ ਉਰਧ ਲਫ਼ਜ਼ ਦਾ ਇੱਕ ਅਰਥ ਹੈ ਉਲਟਾ। ਜਬ ਦਸ ਮਾਸ ਉਰਧ ਮੁਖ ਰਹਤਾ ਸੋ ਦਿਨ ਕੈਸੇ ਭੂਲਿਆ। ਤੇ ਜਦੋਂ ਇਹ ਦੋਹੇ ਲਫ਼ਜ਼ ਇਕੱਠੇ ਵਰਤੇ ਗਏ ਨੇ, ਉੱਥੇ ਇਹਨਾਂ ਦੇ ਅਰਥ ਹੋਰ ਨੇ। ਮਹਾਨ ਕੋਸ਼ ਅਨੁਸਾਰ ਅਰਧ ਉਰਧ ਲਫ਼ਜ਼ ਜ਼ਮੀਨ ਅਸਮਾਨ, ਲੋਕ ਪਰਲੋਕ, ਊਚ ਨੀਚ, ਉੱਪਰ ਤੇ ਹੇਠਾਂ ਆਦਿ ਅਰਥਾਂ ਦੇ ਵਿੱਚ ਆਏ ਨੇ। ਜਿਵੇਂ ਕਿ ਇਹ ਤੁਕਾਂ: ਅਰਧ ਉਰਧ ਦੋਊ ਤੈ ਨਾਹੀ, ਅਰਧ ਉਰਧ ਕੀ ਸੰਧ ਕਿਉ ਜਾਣੈ। ਇਹਨਾਂ ਅਰਥਾਂ ਤੋਂ ਇਲਾਵਾ ਅਰਧ ਲਫ਼ਜ਼ ਨਿਮਾਣੇ ਜੀਵ ਲਈ ਤੇ ਉਰਧ ਲਫ਼ਜ਼ ਸਰਵੋਤਮ ਪਰਮਾਤਮਾ ਲਈ ਵੀ ਵਰਤਿਆ ਗਿਆ ਹੈ। ਧੱਦਾ ਅਰਧੈ ਉਰਧ ਨਿਬੇਰਾ, ਅਰਧੈ ਉਰਧੈ ਮੰਝ ਬਸੇਰਾ, ਅਰਧੈ ਛਾਡ ਉਰਧ ਜੋ ਆਵਾਂ, ਤਉ ਅਰਧੈ ਉਰਧ ਮਿਲਿਆ ਸੁਖ ਪਾਵਾਂ। ਧੱਦਾ ਅਰਧੈ ਉਰਧ ਨਿਬੇਰਾ, ਯਾਨੀ ਕਿ ਜੀਵ ਦੇ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਅਰਧੈ ਉਰਧੈ ਮੰਝ ਬਸੇਰਾ, ਜਦੋਂ ਜੀਵ ਆਤਮਾ ਪਰਮਾਤਮਾ 'ਚ ਮਿਲ ਜਾਂਦੀ ਹੈ। ਅਰਧੈ ਛਾਡ ਉਰਧ ਜੋ ਆਵਾਂ, ਯਾਨੀ ਕਿ ਜਦੋਂ ਨੀਵੀਂ ਅਵਸਥਾ ਤੋਂ ਉੱਚੀ ਅਵਸਥਾ ਹਾਸਲ ਹੁੰਦੀ ਹੈ, ਤਾਂ ਉਹ ਅਰਧੈ ਉਰਧ ਮਿਲਿਆ ਸੁਖ ਪਾਵਾਂ, ਉਸ ਸਮੇਂ ਜੀਵ ਨੂੰ ਪਰਮਾਤਮਾ ਮਿਲ ਪੈਂਦਾ ਹੈ ਤੇ ਸੁਖ ਪ੍ਰਾਪਤ ਹੁੰਦਾ ਹੈ।